ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫ਼ਤਿਹ।
ਅੱਜ ਅਸੀਂ ਬਾਬਾ ਬੰਦਾ ਸਿੰਘ ਬਹਾਦਰ ਭਵਨ ਰਕਬਾ ਵਿਖੇ ਜੋ 14 ਮਈ 1710 ਨੂੰ ਮਹਾਨ ਯੋਧੇ ਜਰਨੈਲ, ਭਗਤੀ ਅਤੇ ਸ਼ਕਤੀ ਦਾ ਸੁਮੇਲ, ਕਿਸਾਨੀ ਦੇ ਮੁਕਤੀਦਾਤਾ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਤੇ ਫ਼ਤਿਹ ਦਾ ਝੰਡਾ ਲਹਿਰਾਇਆ ਸੀ। ਅੱਜ ਅਸੀਂ ਉਹ ਦਿਹਾੜਾ, ਸਾਡੇ ਸਾਰੇ ਆਫਿਸ ਬੀਅਰਰ, ਸਾਡੇ ਸਤਿਕਾਰਯੋਗ ਸਰਪੰਚ ਸਾਹਿਬ ਕਰਨੈਲ ਸਿੰਘ ਗਿੱਲ ਜੀ, ਸਾਰੇ ਸਾਥੀ ਫਾਊਂਡੇਸ਼ਨ ਦੇ ਨਾਲ ਨੇ ਤੇ ਅੱਜ ਅਸੀਂ ਉਹ ਦਿਹਾੜਾ ਜਿੱਥੇ ਅਸੀਂ ਕੀ ਸੀ ਕਿ ਦੀਪਮਾਲਾ ਕਰੀਏ, ਹਰ ਕਿਸਾਨ ਆਪਣੇ ਘਰ ਤੇ ਇੱਕ ਦੀਵਾ ਜਗਾਏ ਅਤੇ ਅੱਜ ਉਹ ਅਸੀਂ ਖੁਸ਼ੀਆਂ ਸਾਂਝੀਆਂ ਕੀਤੀਆਂ, ਮਿਠਾਈਆਂ ਵੀ ਵੰਡੀਆਂ ਅਤੇ ਦੀਵੇ ਜਗਾਏ ਨੇ। ਤੇ ਮੈਂ ਸਮਝਦਾ ਹੁਣ ਵੀ ਇਹ ਸਾਡਾ ਫਰਜ਼ ਬਣਦਾ, ਕਿਉਂਕਿ 14 ਮਈ ਦਾ ਬੜਾ ਇਤਿਹਾਸਕ ਦਿਹਾੜਾ ਹੈ। 14 ਮਈ 1710 ਨੂੰ ਬਾਬਾ ਬੰਦਾ ਬਹਾਦਰ ਨੇ ਫ਼ਤਿਹ ਦਾ ਝੰਡਾ ਲਹਿਰਾਇਆ ਤੇ ਇਹ ਦਿਹਾੜਾ ਸਾਨੂੰ ਸਾਰਿਆਂ ਨੂੰ ਖੁਸ਼ੀਆਂ ਦੇ ਨਾਲ ਮਨਾਉਣਾ ਚਾਹੀਦਾ ਹੈ, ਕਿਉਂਕਿ ਬਾਬਾ ਬੰਦਾ ਬਹਾਦਰ ਦੀ ਦੇਣ ਹੈ ਕਿ ਅੱਜ ਅਸੀਂ ਜ਼ਮੀਨਾਂ ਦੇ ਮਾਲਕ ਹੈ। ਲੈਂਡ ਟੂ ਟਿਲਰ, ਕਿ ਹਲ ਵਾਹਕ ਜ਼ਮੀਨਾਂ ਦਾ ਮਾਲਕ ਹੋਵੇ, ਇਹ ਬਾਬਾ ਬੰਦਾ ਬਹਾਦਰ ਦੀ ਦੇਣ ਹੈ। ਬਾਬਾ ਬੰਦਾ ਬਹਾਦਰ ਪਾਕਿਸਤਾਨ ਨਹੀਂ ਗਏ, ਉੱਥੇ ਅੱਜ ਵੀ ਜ਼ਗੀਰਦਾਰੀ ਸਿਸਟਮ ਹੈ। ਇੱਕ ਬੰਦਾ 2000, 3000 ਏਕੜ ਦਾ ਮਾਲਕ ਹੈ। ਇਹ ਪੰਜਾਬ ਹੀ ਹੈ ਜੋ ਮਹਾਂ ਪੰਜਾਬ, ਉਸ ਸਮੇਂ ਦਾ ਪੰਜਾਬ ਸੀ ਕਿ ਹਰ ਬੰਦਾ ਅੱਜ ਜਿਹੜਾ ਮੁਜ਼ਾਰੇ ਤੋਂ ਕਿਸਾਨ ਬਣਿਆ, ਕੋਈ 20 ਏਕੜ, 30 ਏਕੜ ਦਾ ਮਾਲਕ ਹੈ। ਤੇ ਅੱਜ ਅਸੀਂ ਬਾਬਾ ਬੰਦਾ ਬਹਾਦਰ ਦੇ ਨਾਂ ਤੇ ਇੱਕ ਦੇਸੀ ਘਿਓ ਦਾ ਦੀਵਾ ਜਗਾਉਣ ਤੋਂ ਵੀ ਸੰਕੋਚ ਕਰੀਏ ਜਾਂ ਘਰ ਦੇ ਵਿੱਚ ਉਹਦਾ ਚਿੱਤਰ ਲਗਾਉਣ ਤੋਂ ਵੀ ਸੰਕੋਚ ਕਰੀਏ, ਫਿਰ ਸਾਨੂੰ ਇਤਿਹਾਸ ਮੁਆਫ ਨਹੀਂ ਕਰੇਗਾ। ਇਸ ਕਰਕੇ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਲਾਈਵ ਚੱਲਿਆ ਕਿ ਜਿੱਥੇ ਤੱਕ ਵੀ ਆਵਾਜ਼ ਜਾਂਦੀ ਹੈ, ਕਿਉਂਕਿ ਸੋਸ਼ਲ ਮੀਡੀਆ ਰਾਹੀਂ ਪੂਰੀ ਦੁਨੀਆ ਦੇ ਵਿੱਚ ਆਵਾਜ਼ ਜਾਂਦੀ ਹੈ, ਤੇ ਮੈਂ ਤਾਂ ਪੰਜਾਬ ਵਾਲਿਆਂ ਨੂੰ ਖਾਸ ਕਰਕੇ ਸੁਨੇਹਾ ਦਿੰਦਾ ਕਿ ਘੱਟੋ ਘੱਟ ਇੱਕ ਦੇਸੀ ਘਿਓ ਦਾ ਦੀਵਾ ਆਪਣੇ ਬਨੇਰੇ ਤੇ ਜਗਾ ਕੇ ਰੱਖ ਦਿਓ। ਤੇ ਮੈਂ ਹੁਣ ਪਿੰਡ 'ਚ ਗੇੜਾ ਦੇਣ ਜ਼ਰੂਰ ਜਾਊਂਗਾ ਰਕਬੇ, ਕਿ ਦੇਖਦੇ ਹਾਂ ਅੱਜ ਕਿੰਨੇ ਕਿਸਾਨ ਉਹ ਦੇਸੀ ਘਿਓ ਦਾ ਦੀਵਾ ਜਗਾਉਂਦੇ ਆ। ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਕਿਉਂਕਿ ਮੇਰਾ ਕੋਈ ਕਿਸੇ ਲਈ ਆਰਡਰ ਨਹੀਂ ਹੈ, ਮੈਂ ਤਾਂ ਬੇਨਤੀ ਕਰਨ ਵਾਲਾ ਕਿ ਸਾਡਾ ਫਰਜ਼ ਹੈ ਉਸ ਮਹਾਨ ਯੋਧੇ ਜਰਨੈਲ ਨੂੰ ਯਾਦ ਕਰੀਏ ਜਿਹਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ। ਕਿਉਂਕਿ ਉਸ ਸਮੇਂ ਤਾਂ ਅਸੀਂ ਮੁਜ਼ਾਰੇ ਸੀ, ਜਦ ਮੁਜ਼ਾਰਾ ਬਾਬਾ ਜੀ ਕੋਲ ਜਾਂਦਾ ਸੀ, ਉਹਦੇ ਗਲ 'ਚ ਸਰੋਪਾ ਪਾ ਆਂਦੇ, ਜਿਹੜੀ ਜ਼ਮੀਨ ਵਾਹੁੰਦਾ ਉਸੇ ਦਾ ਮਾਲਕ। ਐਦੂੰ ਸੌਖੀ ਰਜਿਸਟਰੀ ਨਹੀਂ ਹੋ ਸਕਦੀ। ਅਸੀਂ ਵੱਟ ਪਿੱਛੇ ਕੀ ਕੁਛ ਕਰ ਦਿੰਦੇ ਹਾਂ। ਤੇ ਅੱਜ ਜਿਹਨੇ 20-20, 50-50 ਏਕੜ ਦੇ ਮਾਲਕ ਬਣਾਇਆ, ਉਹਦੇ ਨਾਂ ਤੇ ਦੇਸੀ ਘਿਓ ਦਾ ਦੀਵਾ ਘਰ 'ਚ ਅਸੀਂ ਇੱਕ ਕੈਲੰਡਰ ਲਾਈਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫ਼ਤਿਹ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।